ਜਮ ਦਲੈ, ਤੈ ਕੇਵਲ ਨਾਮ ਸਉ ਤੇਰੈ ਚੱਲੈ। ਜੇ ਮੁਸ਼ਕਲ ਹੋਵੈ ਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਅਨਕ ਪੁਨ ਹਰ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋੜ ਪਾਪ ਹਰੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਘਨੇਰੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਲਾਖ ਕਰੋਰੀ ਬੰਦਨਾ ਪਰੈ, ਹਰ ਕਾ ਨਾਮ ਜਪਤ ਨਿਸਤਰੈ ਅਨਕ ਮਾਇਆ। ਰੰਗ ਤਿਖ ਨਾ ਬੁਝਾਵੈ, ਹਰ ਕਾ ਨਾਮ ਜਪਤ ਅਘਾਵੈ। ਜਿਹ ਮਾਰਗ ਇਹੋ ਜਾਤ ਅਕੇਲਾ, ਤੈ ਹਰ ਨਾਮ ਸੰਗ ਸੁਹੇਲਾ। ਐਸਾ ਨਾਮ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ। ਛੂਟਤ ਨਹੀਂ ਕੋਟ ਲਖ ਬਾਹੀ, ਨਾਮ ਜਪਤੈ ਪਾਰ ਪਰਾਹੀ। ਅਨਕ ਬਿਘਨ ਜੇ ਆਏ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਅਨਕ ਜੋਨ ਜਨਮੈ ਅਮਰ ਜਾਮ, ਨਾਮ ਜਪਤ ਪਾਵੈ ਬਿਸਰਾਮ। ਹਉ ਮੈਲਾ ਮਲ ਕਬਹੂ ਨਾ ਧੋਵੈ, ਹਰ ਕਾ ਨਾਮ ਕੋੜ ਪਾਪ ਖੋਵੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੇ ਸੰਗ। ਜੇ ਮਾਰਗ ਕੇ ਗਨੇ ਜਾਇ ਨ ਕੋਸਾ, ਹਰ ਕਾ ਨਾਮ ਹੁਆ ਸਉ ਤੋਸਾ। ਜਹ ਪੈਂਡੈ ਮੰਦ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾਂ ਪੰਥ ਤੇਰਾ ਕੋ ਨਾ ਸੁਜਾਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਜਹ ਮਹਾ ਭਿਆਨ ਤਪਤ ਬਹੁ ਘਾਮ, ਤੈ ਹਰ ਕੇ ਨਾਮ ਕੀ ਮੁਖ ਪਰਛਾਮ। ਜਹਾਂ ਤ੍ਰਿਖਾ ਮਨ ਤੁਜਾ ਪਰਖੈ, ਤੈ ਨਾਨਕ ਹਰ ਹਰਿ ਅੰਮ੍ਰਿਤ ਵਰਖੈ। ਭਗਤ ਜਨਾ ਕੇ ਬਰਤਨ।
ਵਾਹਿਗੁਰੂ ਜੀ ਕੀ ਫਤਿਹ।
ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਨ ਮਿਲਾਵੈ ਮੇਰੇ ਪ੍ਰਾਨ ਜੀਵਾਇਆ। ਕੋਈ ਆਨ ਮਿਲਾਵੈ ਮੇਰੇ ਪ੍ਰਾਨ ਜੀਵਾਇਆ। ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੈ ਚੱਲੈ ਜੀਉ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੈ ਚੱਲੈ ਜੀਉ। ਤੇਰਾ ਕਾਰਜ ਸਭ ਸਵਾਰਿਆ, ਸਭਨਾ ਅੰਦਰਾਂ ਸਮਰੱਥ, ਸੋ ਕਿਉ ਮਨਹੁ ਵਿਸਾਰੇ। ਕਹਿ ਨਾਨਕ ਮਨ ਤੂੰ ਮੇਰੀ, ਸਦਾ ਰਹੋ ਹਰ ਨਾਲ। ਸਾਚੇ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਨ ਤੇਰੇ ਸੋ ਮਨ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ। ਕਹਿ ਨਾਨਕ ਸੱਚ ਸ਼ਬਦ ਕਿਆ ਨਹੀਂ, ਸਾਚਾ ਨਾਮ। ਸਾਚ ਨਾਮ ਆਧਾਰ ਮੇਰਾ ਜੀ, ਭੁਖਾਂ ਸਭ ਦੂਰ। ਘਰ ਸ਼ਾਂਤ ਸੁਖ ਮਨ ਆਇ ਵਸਿਆ ਜੀ ਇੱਛਾ ਸਦਾ ਕੁਰਬਾਨ ਕੀਤਾ ਗੁਰੂ ਵੇਟੋ ਜਿਸ ਦੀਆਂ ਓੜੀਆਂ। ਕਹਿ ਨਾਨਕ ਗੁਰ ਕਰਮ ਪਾਇਆ ਤੁਝ ਕੋਸੇ ਨਾਮ ਹਰ ਕੈ। ਕਹਿ ਨਾਨਕ ਤੈ ਸੁਖ ਹੋਆ ਪ੍ਰੀਤ ਕਰ ਆਨੰਦ। ਆਨੰਦ ਆਗਿਓ ਸਗਲ ਮਨੋਰਥ।
ਪੂਰੇ ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣ ਕੇ ਪਵਿੱਤ ਕਹਤੇ ਭਗਤ ਸਤਿਗੁਰ ਰਹੀ। ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਭ ਵਿਚ। ਚੰਗਿਆਈਆਂ ਬੁਰਿਆਈਆਂ ਕਰਨੀ ਆਪੋ ਆਪਣੀ ਕੇ ਨੇੜੇ ਕਰੂ। ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰ ਪਰ ਅਕਾਲ ਤੇਰੀ ਮਹਿਮਾ ਅਪਾਰ। ਸਤਿ ਸ੍ਰੀ ਅਕਾਲ ਬੋਲੋ ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, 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 ਫਤਿਹ। ਭੁੱਲਾਂ ਚੁੱਕਾਂ ਦੀ ਖਿਮਾ, ਦਿਓ ਅਸੀਸ, ਭਲਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ
ਸਰਬ ਧਰਮ ਬਚਾਓ ਮੋਰਚਾ ਦੇ ਕਨਵੀਨਰ ਨੇ। ਜਦੋਂ ਦਾ ਇਹਨਾਂ ਨੇ ਵਾਗਡੋਰ ਸੰਭਾਲੀ ਹੈ, ਇੱਥੇ ਸਮਾਣੇ ਦੇ ਵਿੱਚ ਬੜੀ ਪ੍ਰਾਪਤੀ ਕੀਤੀ ਹੈ। ਅਸੈਂਬਲੀ ਦੇ ਤੱਕ ਪਹੁੰਚਾ ਕੇ ਉੱਥੇ ਮਤਾ ਪਾਸ ਕਰਵਾਇਆ ਹੈ।
ਚਲੇ ਗਏ। ਇਸ ਪਰਿਵਾਰ ਦਾ ਮੈਂ ਸਮਝਦਾ ਮੁਖੀ ਸੀਗੇ ਸਰਦਾਰ ਜੋਗਿੰਦਰ ਸਿੰਘ ਜੀ ਪੰਡਤ, ਜਿਨ੍ਹਾਂ ਨੇ ਸਾਡੇ ਇਲਾਕੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਜਿੱਥੇ ਆਪਣਾ ਨਾਮ ਬਣਾਇਆ ਸੀ, ਉਹਨਾਂ ਨੂੰ ਪਰਿਵਾਰ ਨੂੰ ਵੀ ਚੰਗੀ ਸੇਧ ਦਿੱਤੀ ਔਰ ਪਰਿਵਾਰ ਹਮੇਸ਼ਾ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵਿਚਰਿਆ।
ਮਰਜ਼ੀ ਸੀ, ਪਰ ਅੱਜ ਤੋਂ 2 ਸਾਲ ਪਹਿਲਾਂ ਬਹੁਤ ਬਿਮਾਰ ਹੋਏ। ਪਰਮਾਤਮਾ ਨੇ ਕਿਰਪਾ ਕੀਤੀ, ਚਲੋ ਠੀਕ ਠਾਕ ਵਧੀਆ ਘਰ ਹੋ ਗਏ। ਸਭ ਨੇ ਰੱਜ ਕੇ ਸੇਵਾ ਕੀਤੀ। ਸਾਡੀ ਭਰਜਾਈ ਉਸ ਪਰਿਵਾਰ ਚੋਂ ਆਈ ਸੁਭਾਨਪੁਰ ਤੋਂ, 200 ਕਿੱਲੇ ਜ਼ਮੀਨ ਦੇ ਮਾਲਕ ਸੀ, ਪਰ ਉਹਨੇ ਆ ਕੇ ਹਰੀਸ਼ ਸਿੰਘ ਸਾਹਿਬ ਦੇ ਨਾਲ ਸਕੂਲ ਦੇ ਵਿੱਚ ਨੌਕਰੀ ਵੀ ਕੀਤੀ ਔਰ ਆਪਣੇ ਸਾਰੇ ਪਰਿਵਾਰ ਨੂੰ ਸੈੱਟ ਕੀਤਾ। ਅੱਜ ਦੋਵੇਂ ਮੁੰਡੇ ਨੇ, ਦੋਵਾਂ ਨੂੰ ਕੋਠੀਆਂ, ਹਰੀਸ਼ ਸਿੰਘ ਨੇ ਸਾਰਾ ਕੰਮ ਵਧੀਆ। ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਮੈਂ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਆਈ ਹੋਈ ਸੰਗਤ ਦਾ ਕੋਟ ਕੋਟ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਵੀ ਜਿਹੜੀ ਸੰਗਤ ਨੇ ਲੰਗਰ ਨਹੀਂ ਛਕਿਆ, ਉਹ ਲੰਗਰ ਛਕ ਕੇ ਜਾਵੇ, ਚਾਹ ਵੀ ਤਾਂ ਜ਼ਰੂਰ ਪੀ ਕੇ ਜਾਣ। ਤੇ ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਲੀਡ ਨੂੰ ਅਮਰਜੀਤ ਸਿੰਘ ਪੰਜਰਖ ਚਲਾ ਰਹੇ ਨੇ, ਲਿਆ ਜਾ ਸਕਦਾ। ਸਾਰੇ ਜਿਹੜੇ ਅਮਰਜੀਤ ਸਿੰਘ ਪੰਜਰਖ ਨਾਲ ਖੜੇ ਜੋ ਸਾਰੇ ਬਹੁਤ ਸਾਰੀਆਂ ਸੰਸਥਾਵਾਂ, ਖੱਤਰੀ ਸਭਾ ਸਮਾਣਾ, ਗੁਰਦੁਆਰਾ ਰਾਮਗੜ੍ਹੀਆ ਸਮਾਣਾ, ਸਮਾਣਾ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਜਿਨ੍ਹਾਂ ਨੇ ਸਰਦਾਰ ਜੋਗਿੰਦਰ ਸਿੰਘ ਪੰਜਰਖ ਦੇ ਨਾਲ 40 ਸਾਲ ਪੰਥਕ ਸਭਾ ਦੇ ਵਿੱਚ ਸੇਵਾ ਕੀਤੀ। ਸਾਧ ਸੰਗਤ ਜੀ, ਕਹਿਣਾ ਬਹੁਤ ਸੌਖਾ ਹੈ, ਇੱਕ ਗੱਡੀ ਦੇ ਵਿੱਚ ਬੈਠ ਕੇ ਸੇਵਾ ਨਿਭਾਈ ਹੈ ਪੰਜਰਖ ਸਾਹਿਬ ਦੇ ਮਾਲਵਾ ਸਾਹਿਬ ਨੇ, ਉਹ ਵੀ ਹਾਜ਼ਰ।
ਭਾਈ ਹਰੀਸ਼ ਸਿੰਘ ਸਹਿਗਲ ਸਾਹਿਬ ਦੀ ਮਿੱਠੀ ਯਾਦ ਵਿੱਚ ਜੁੜੀ ਸੰਗਤ ਜੀ, ਆਓ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਸੀਸ ਨਿਵਾਈਏ ਤੇ ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਸਾਹਿਬ ਹੋਰਾਂ ਬਾਰੇ ਸਾਡੇ ਸਤਿਕਾਰਯੋਗ ਮਾਮਾ ਜੀ ਨੇ ਕਾਫੀ ਵਿਸਥਾਰ ਵਿੱਚ ਦੱਸ ਦਿੱਤਾ ਹੈ। ਪਰਿਵਾਰ ਨੇ ਜੋ ਸੇਵਾ ਕੀਤੀ ਹੈ, ਉਹ ਵੀ ਧੰਨਤਾ ਦੇ ਯੋਗ ਨੇ। ਤੇ ਸਾਡਾ ਵੀ Rummy Sehgal, ਜਿਹੜਾ ਕਿ ਸਾਡੇ ਨਾਲ 24 ਘੰਟੇ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਦੇ ਵਿੱਚ ਸੇਵਾ ਕਰਦਾ ਹੈ, ਜਿੱਥੇ ਵੀ ਜਾਣਾ ਹੁੰਦਾ ਸੀ ਉੱਥੇ ਪਹਿਲੀ ਕਤਾਰ ਵਿੱਚ, ਅਜੇ ਕਿ ਇਹਦੀ ਸਿਹਤ ਵੀ ਠੀਕ ਨਹੀਂ ਰਹਿੰਦੀ, ਪਰ ਫੇਰ ਵੀ ਬੜੇ ਇਹਦੇ ਮਨ ਦੇ ਵਿੱਚ ਜਜ਼ਬਾ ਹੈ ਕਿ ਹਾਂ, ਆਪਾਂ ਇਹ ਕਾਨੂੰਨ ਬਣਵਾ ਕੇ ਸਾਹ ਲੈਣਾ ਹੈ। ਸੋ ਗੁਰੂ ਕੀ ਸੰਗਤ, ਇਸ ਮੌਕੇ ਮੈਂ ਇੱਕ ਗੱਲ ਸਾਂਝੀ ਕਰਨੀ ਚਾਹਾਂਗਾ ਕਿ ਗੁਰਬਾਣੀ ਸਾਨੂੰ ਜੀਣਾ ਸਿਖਾਉਂਦੀ ਹੈ, ਉੱਥੇ ਗੁਰਬਾਣੀ ਸਾਨੂੰ ਮਰਨ ਦਾ ਵੀ ਢੰਗ ਸਿਖਾਉਂਦੀ ਹੈ। ਇੱਕ ਜਗ੍ਹਾ ਤੇ ਮਹਾਰਾਜ ਕਹਿੰਦੇ ਨੇ ਕਿ ਧਰਮ ਰਾਏ ਜਦ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਂਗੇ। ਤੇ ਦੂਜੇ ਪਾਸੇ ਹੁਣੇ ਭਾਈ ਸਾਹਿਬ ਸ਼ਬਦ ਪੜ੍ਹਦੇ ਪਏ ਸੀ ਕਿ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਸੋ ਜਿੱਦਾਂ ਜੀਣ ਜੀਣ ਦੇ ਵਿੱਚ ਫਰਕ ਹੈ, ਏਦਾਂ ਮਰਨ ਮਰਨ ਦੇ ਵਿੱਚ ਵੀ ਫਰਕ ਹੈ। ਹੁਣ ਇਹ ਇਨਸਾਨ ਨੇ ਖੁਦ ਸੋਚਣਾ ਹੈ, ਫਰੀਦਾ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ। ਆਪਾਂ ਹੀ ਖੁਦ ਸੋਚਣਾ ਕਿ ਅਸੀਂ ਕਿਹੜੀ ਮੰਜ਼ਿਲ ਤੇ ਜਾਣਾ ਹੈ, ਧਰਮ ਰਾਏ ਵਾਲੀ ਕਤਾਰ 'ਚ ਖਲੋਣਾ ਹੈ ਕਿ ਜਾਂ ਧਰਮ ਰਾਏ ਅਬ ਕਹਾਂ ਕਰੋਗੇ ਜੋ ਫਾਟਿਓ ਸਗਲੋ ਲੇਖਾ, ਅਸੀਂ ਲੇਖੇ ਪੜਵਾ ਕੇ ਜਾਣਾ ਕਿ ਜਾਂ ਦੂਜੇ ਪੱਖ ਤੋਂ ਜਾਣਾ ਹੈ।
ਸ਼੍ਰੀ ਦਰਬਾਰੀ ਲਾਲ ਜੀ, ਮੈਂ ਗੱਲ ਕਹਿ ਸਕਦਾ।
ਸਮਝ ਲਿਆ ਨਾ, ਬੁੱਝ ਲਿਆ ਬੁਝਾਰਤ ਨੂੰ, ਉਹਦੇ ਵਿੱਚ ਨਿਮਰਤਾ ਆ ਜਾਂਦੀ। ਸੋ ਸਾਡਾ ਬੇਟਾ ਬੜਾ ਹੀ ਹੋਣਹਾਰ, ਮਿਊਨਿਸਪੈਲਿਟੀ ਦੇ ਵਿੱਚ ਸਰਵਿਸ ਕੀਤੀ ਹੈ 30-32 ਸਾਲ। ਸਾਰੇ ਸ਼ਹਿਰ ਦੇ ਵਿੱਚ ਫੀਲ ਹੁੰਦਿਆਂ ਹੋਇਆਂ ਵੀ ਸਾਰਿਆਂ ਨਾਲ ਪਿਆਰ ਖੱਟਿਆ ਤੇ ਹਰ ਇੱਕ ਦਾ ਸਤਿਕਾਰ ਕੀਤਾ। ਇਸ ਨੇ ਆਪਣੇ ਜੀਵਨ ਦੇ ਵਿੱਚ ਇਹ ਜੋ ਨਾਮੁਰਾਦ ਬਿਮਾਰੀਆਂ ਅੱਜ ਕੱਲ੍ਹ ਦੀਆਂ ਪੈਦਾ ਹੋ ਗਈਆਂ ਨੇ, ਉਹ ਖਹਿੜਾ ਨਹੀਂ ਛੱਡਦੀਆਂ।